ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਧੰਨ ਗੁਰੂ ਰਾਮਦਾਸ ਦੀ ਨਗਰੀ। ਤੁਸੀਂ ਕਰ ਸਕਦੇ ਹੋ ਦਰਸ਼ਨ ਦਰਬਾਰ ਸਾਹਿਬ ਦੇ। ਤੇ ਇਧਰੋਂ ਸੰਗਤਾਂ ਵੀ ਆ ਰਹੀਆਂ ਨੇ, ਕੀਰਤਨ ਚੱਲ ਰਿਹਾ ਹੈ। ਔਰ ਇਧਰੋਂ ਸਾਡੇ ਬਠਿੰਡੇ ਤੋਂ ਸਾਡੇ ਨਾਲ ਸੰਗਤ ਆਈ ਹੈ। ਗੁਰਦੁਆਰਾ ਸੰਗਤ ਸਿਵਲ ਸਟੇਸ਼ਨ ਤੋਂ ਸੰਗਤ ਆਈ ਹੈ। ਹੋਰ ਵੀ ਸੰਗਤਾਂ ਦੇ ਦਰਸ਼ਨ ਕਰ ਸਕਦੇ ਹੋ। ਸੋ ਅੱਗੇ ਚੱਲ ਕੇ ਵੀ ਤੁਹਾਨੂੰ ਹੋਰ ਵੀ ਦਰਸ਼ਨ ਕਰਵਾਵਾਂਗੇ। ਆਹ ਸਰੋਵਰ ਹੈ, ਸਰੋਵਰ ਤੇ ਦਰਸ਼ਨ ਕਰ ਸਕਦੇ ਹੋ। ਲਿਖਦੇ ਹੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧਾਰਾ ਦੀ ਤੇ ਗੱਲ ਹੀ ਕੋਈ ਨਹੀਂ ਕਰਦਾ। ਇਹ ਨਹੀਂ ਸੀ ਕਿਹਾ ਕਿ ਲੋਕੋ ਮੈਨੂੰ ਰੱਬ ਮੰਨੋ। ਉਹਨਾਂ ਵੀ ਆਖਿਆ ਸੀ ਉਸ ਅਕਾਲ ਪੁਰਖ ਦੇ ਨਾਲ ਜੁੜੋ, ਇੱਕ ਓੰਕਾਰ ਸਤਿਨਾਮ ਦਾ ਹੋਕਾ ਦਿੱਤਾ ਸੀ। ਉਹਨਾਂ ਨੇ ਆਪਣੇ ਨਾਲ ਨਹੀਂ ਸੀ ਜੋੜਿਆ, ਉਹਨਾਂ ਵੀ ਨਿਰੰਕਾਰ ਨਾਲ ਜੋੜਿਆ ਸੀ। ਤੇ ਅੱਜ ਜਿਹੜੇ ਨੇ ਉਹ ਥਾਂ ਥਾਂ ਤੇ ਡੇਰੇ ਖੋਲ੍ਹ ਕੇ ਉਹ ਆਪਣੇ ਵੱਲ ਨੂੰ ਕਹਿੰਦੇ ਆ, ਸਾਡੇ ਵੱਲ ਆ ਜਾਓ, ਆਹ ਫਲਾਣਾ ਜਿਹੜਾ ਉਹ ਝੂਠਾ ਹੈ, ਅਸੀਂ ਸੱਚੇ ਹਾਂ। ਹੁਣ ਸਾਰੀ ਦੁਨੀਆ ਸੱਚੀ ਬਣ ਗਈ। ਪੱਖੋਂ ਡਿੱਗਾ ਸੀ, ਭਾਵੇਂ ਕੋਈ ਸਮਾਜਿਕ ਪੱਖੋਂ ਡਿੱਗਾ ਸੀ, ਭਾਵੇਂ ਕੋਈ ਆਰਥਿਕ ਪੱਖੋਂ ਡਿੱਗਾ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾ ਲਿਆ, ਉਹ ਜਿਉਣ ਜੋਗਾ ਹੋ ਗਿਆ। ਜਿਹੜਾ ਭਾਈ ਲਾਲੋ, ਜਿਹਨੂੰ ਲੋਕ ਦੁਰਕਾਰਦੇ ਸੀ, ਗਰੀਬ ਤੇ ਉਹਨੂੰ ਜਾਣੇ, ਉਸ ਭਾਈ ਲਾਲੋ ਨੂੰ ਦੁਨੀਆ ਦੇ ਉੱਤੇ ਜਿਉਣ ਜੋਗਾ ਬਣਾਤਾ। ਜਿਹੜੇ ਲੋਕ ਉਹਨੂੰ ਗਰੀਬ ਕਹਿ ਕੇ ਉਹਦੇ ਦਰ ਤੇ ਜਾਣਾ ਜਿਹੜਾ ਉਹ ਵੀ ਗਵਾਰਾ ਨਹੀਂ ਸੀ ਕਰਦੇ, ਉਹਨਾਂ ਲੋਕਾਂ ਦੀ ਭੀੜ ਲੱਗੀ ਹੋਈ ਆ ਤੇ ਕਹਿ ਰਹੇ ਨੇ, ਭਾਈ ਲਾਲੋ ਸਾਡੇ ਕੋਲ ਵੀ, ਗੁਰੂ ਨਾਨਕ ਦੇ ਕੋਲ ਸਾਡੀ ਵੀ ਸਿਫਾਰਿਸ਼ ਕਰ ਦੇ। ਉਹ ਕਹਿੰਦੇ ਉਹਦੇ ਕੀ ਉੱਥੇ ਆਉਂਦੇ ਆ, ਅਸੀਂ ਬਣਦੇ ਨੇ ਕਬੀਰ। ਦੋਵਾਂ ਨੂੰ ਕਰਕੇ ਦੇਖੀਏ, ਜਾਂ ਨਾਨਕ ਦੇ ਨਾਲ ਸੀ ਜਾਂ ਸਤਿਗੁਰ ਦੇ ਨਾਲ। ਮਤਲਬ ਇਹਨਾਂ ਦਾ ਇੱਕ ਹੀ ਹੈ। ਉਹ ਵੱਡਾ ਹੈ, ਉਹ ਨੀਚਿਆਂ ਨੂੰ ਉੱਚਾ। ਜਿਹੜਾ ਇੱਕ ਲਿਖਵਾਇਆ ਈ, ਉਹਦਾ ਮਤਲਬ ਪਹਿਲਾਂ ਸਮਝਾ, ਇੱਕ ਤੋਂ ਬਾਅਦ ਦੂਜਾ ਤਾਂ ਲਿਖਾਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੋ ਕੁਝ ਪੰਡਿਤ ਗੋਪਾਲ ਦਾਸ ਨੂੰ ਕਹਿ ਰਹੇ ਨੇ, ਸਰਵਣ ਕਰਿਓ ਢਾਡੀ ਜਥਾ ਬਹਿਣ ਦੇ ਅੱਖਰਾਂ 'ਚ ਹੇ ਕਿਉਂ?
ਕਿਹਾ ਪਾਂਧੇ ਨੂੰ ਸੱਚਿਆਂ ਸਤਿਗੁਰਾਂ ਨੇ।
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 ਐਵੇਂ ਹੋਰ ਨਾ ਉਲਝਣਾ
ਪਾਪਾਂ ਦੇ, ਪਾਪਾਂ ਦੇ।
ਏਕਾ ਲਿਖਣ ਤੋਂ ਬਾਅਦ ਕੁਝ ਹੋਰ ਲਿਖੀਂ, ਲਿਖਣ ਤੋਂ ਬਾਅਦ ਕੁਝ ਫੇਰ ਲਿਖੀਂ।
ਏਕਾ ਲਿਖਣ ਤੋਂ ਬਾਅਦ ਕੁਝ ਫੇਰ ਲਿਖੀਂ।
ਪਹਿਲਾਂ ਇੱਕ ਦੀ ਸਾਰ
ਸਮਝਾ ਪਾਂਧੇ, ਪਹਿਲਾਂ ਇੱਕ ਦੀ ਸਾਰ ਸਮਝਾ ਪਾਂਧੇ।
बेटा, तू गुम ना जाईं मेरा ਬੱਚਾ।
ਦਾਦੂ, ਮੈਂ ਵੀ ਉੱਥੇ ਚਲ ਗਈ ਸੀ। ਮੇਰਾ ਰੁਮਾਲ ਗਿੱਲਾ ਹੋ ਗਿਆ ਸੀ ਸਾਰਾ।
ਕੋਈ ਨਹੀਂ।
ਦੇ ਦੋ, ਦੇ ਦੋ।
ਆਹ ਦੇਖੋ, ਇਹ ਗੰਦੇ ਗਿੱਲੇ ਅੰਡੇ ਦੇ ਵਿੱਚ ਪਾਏ।